ਇਹ ਭਲੇਖੇ ਜੇ ਤੋਹੀ ਵੇ ਤੁਹੀ ਮਾਝੇ ਦੇ ਹੀ ਆ। ਆਹੀ ਪੁੱਤ ਮਾਝੇ ਦੇ ਜੰਮੇ ਆ। ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲੇ ਆਣ ਨੇ ਅਸਲੀ ਮਾਝਾ ਆਪਦਾ ਕੀ ਆ। ਕਵੀ ਅੱਜ ਤਾਂ ਸੇਵਾ ਵੇਖੀ ਨਾ। ਅੱਜ ਲੰਗਰ ਵੰਡਣ ਗਏ ਸੀ ਗੋਬਿੰਦਗੜ ਮੰਡੀ ਤੋਂ ਮੁਸਲਮਾਨ ਭਰਾ ਸਾਡੇ ਕੱਲ ਦੇ ਸਮਾਨ ਲੈ ਕੇ ਆਏ ਨੇ। ਕੁਝ ਪੱਠੇ ਲੈ ਕੇ ਆਏ ਸੀ ਰਸਤਾ ਸੀ ਕਿੱਤਾ ਬਣਾ ਕੇ ਲੈ ਕੇ ਆਏ ਸੀ ਤੇ ਅਸੀਂ ਆਪਣੇ ਨੌਜਵਾਨ ਨਾਲ ਉਹਨਾਂ ਦੇ ਪਿੰਡ ਭੇਜੇ। ਉਹ ਪੁੰਗੇ ਪਿੰਡ ਤੋਂ ਵੰਡ ਕੇ ਆ ਰਹੇ ਸੀ ਰਸਤੇ ਦੇ ਵਿੱਚ। ਤੇ ਰਸਤੇ ਤੇ ਪ੍ਰੋਪਰ ਸਾਡਾ ਨੌਜਵਾਨ ਨਾਲ ਉਹਨੂੰ ਪਤਾ ਜਿਹੜੀ ਥਾਂ ਦੇ ਉੱਪਰ ਬੰਦ ਰਹੇ ਸੀ ਉਦੋਂ ਲੋਕ ਖੋਣ ਪੈ ਗਏ ਉਹਨਾਂ ਨੇ ਡੱਕ ਲਿਆ ਉਹਨਾਂ ਨੇ ਫੜ ਕੇ ਖੇਤੀ ਦਾ ਉਹ ਥੱਲੇ ਡਿੱਗੇ ਦਾ ਸਿਰ ਪੜ ਗਿਆ ਅਗੋਂ ਤਾਂ ਪੱਥਰ ਮਾਰਨ ਲੱਪਏ ਤੇ ਅੰਦਰੋਂ ਕਿਰਚ ਕੱਢ ਕੇ ਲੈ ਆਇਆ ਉਹ ਸਾਰੇ ਬੰਦੇ ਪੈ ਗਏ ਮੁਸਲਮਾਨ ਭਰਾ ਡਰ ਗਏ ਨਹੀਂ ਕਹਿੰਦੇ ਕੰਮ ਨਹੀਂ ਪੈਣਾ ਉਹ ਭੱਜ ਗਏ ਭਲਾ ਇੱਥੇ ਇੱਥੇ ਆਪਣੇ ਖੂਨ ਪਸੀਨੇ ਦੀ ਕਮਾਈ ਖਰਚ ਕਰਕੇ ਆਪਣੇ ਸਮੇਂ ਦਾ ਦਸਵੰਦ ਕੱਢ ਕੇ ਇਹਨਾਂ ਦੀਆਂ ਸੇਵਾਵਾਂ ਲੈ ਆਏ ਆ ਪਰ ਪਿੰਡਾਂ ਦੇ ਮੋਢਵਾਰ ਪ੍ਰਸ਼ਾਸਨ ਕੀ ਸਿਸਟਮ ਨੂੰ ਮੈਨੇਜ ਕਰਨ ਵਿੱਚ ਸਾਡੀ ਮਦਦ ਨਹੀਂ ਕਰ ਸਕਦਾ ਸਾਰੇ ਆਪਣੇ ਲੈਵਲ ਤੇ ਸਾਰੇ ਕਰਨ ਲੱਗੇ ਨੇ ਪਿੰਡਾਂ ਦੇ ਮੋਹਲਵਰ ਚੌਧਰੀ ਨੇ ਉਹ ਨਾਲ ਹੋ ਕੇ ਜ਼ਿੰਮੇਵਾਰੀ ਆਪਣੀ ਲੈਣ ਜ਼ਿੰਮੇਵਾਰੀ ਨਾ ਪਿੰਡ 'ਚ ਵੰਡਾਉਣ ਸਾਰੇ ਪਰ ਇੱਥੇ ਕੋਈ ਸਿਸਟਮ ਹੀ ਨਹੀਂ ਹੈਗਾ ਨਾ ਵੰਡਣ ਵਾਲਿਆਂ ਦਾ ਸਿਸਟਮ ਆ ਨਾ ਲੈਣ ਵਾਲਿਆਂ ਦਾ ਕੋਈ ਸਿਸਟਮ ਹੈਗਾ ਜਿਹੜੇ ਪਿੰਡਾਂ ਦੇ ਚੌਧਰੀ ਨੇ ਸਾਨੂੰ ਆ ਕੇ ਕੈਂਪ ਤੇ ਸਾਰੇ ਕਹਿੰਦੇ ਨੇ ਬਾਰ-ਬਾਰ ਸਾਨੂੰ ਨਹੀਂ ਮਿਲਿਆ ਸਾਨੂੰ ਅਸੀਂ ਕਹਿੰਦੇ ਯਾਰ ਪਿੰਡ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਪੁੱਛੋ ਕਿ ਸਾਰੇ ਪਿੰਡ ਨੂੰ ਬਰਾਬਰ ਜਿੱਦਾਂ ਜਿਹੜੀਆਂ ਵੰਡੀਆਂ ਜਾਣ ਹੁਣ ਇੱਥੇ ਖੌਣ ਪੈ ਰਹੇ ਨੇ ਮੁੰਡੇ ਦਾ ਸਿਰ ਪਾਰ ਦਿੱਤਾ ਤੇ ਜਿਹੜੇ ਸੁਭਾਵਾਂ ਲੈ ਕੇ ਆ ਰਹੇ ਨੇ ਖੂਨ ਪਸੀਨਾ ਪਾਹਾ ਕੇ ਫਿਰ ਇਹ ਇਹ ਸਾਰਿਆਂ ਦੀ ਕੀਤੀ ਕਮਾਈ ਨੂੰ ਕੁੱਝ ਪਾਰੇ ਨੇ ਲੋਕ ਜਿਹੜੇ ਨੇ ਉਹਦਾ ਸਿਰ ਪਾ ਦਿੱਤਾ ਦੋ ਤਿੰਨ ਜਗ੍ਹਾ ਦੇ ਉੱਪਰੋਂ ਇਹ ਬੰਦੇ ਕਿਸੇ ਫੜ ਕੇ ਦਾ ਅਰੈਸਟ ਹੋਣਾ ਚਾਹੀਦੇ ਆ ਵੇ ਬਈ ਅਸੀਂ ਜਿੰਨਾ ਚੱਕਰ ਸਿਸਟਮ ਨਹੀਂ ਬਣਦਾਗਾ ਅਸੀਂ ਉਹਨਾਂ ਚੱਕਰ ਸੀ ਇਹ ਤੋਂ ਹਿੱਲਣਾ ਨਹੀਂਗਾ ਅਸੀਂ ਉਹਨਾਂ ਚੱਕਰ ਇਹ ਤੋਂ ਹਿੱਲਦੇ ਨਹੀਂਗੇ ਅਸੀਂ ਇੱਥੇ ਹੀ ਆ ਅਸੀਂ ਇਤੋਂ ਹਿੱਲਣਾ ਨਹੀਂਗਾ ਹਾਂ ਬੇਰੀਆਂ ਗਈਆਂ ਗਈਆਂ ਉਹਦੇ ਸੋਣਾ ਭਰਾ ਮੇਰੇ ਅਹੀਂ ਆਏ ਸੇਵਾ ਭਾਵਨਾ ਨਾਲ ਜਿਹੜਾ ਕੰਮ ਇਥੇ ਆਇਆ ਇਹ ਭਲੇਖੇ ਜੇ ਤੋਹੀ ਵੇ ਤੋਹੀ ਮਾਝੇ ਦੇ ਹੀ ਆ। ਆਹੀ ਪੁੱਤ ਮਾਝੇ ਦੇ ਜੰਮੇ ਆ। ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲੇ ਆਣਨ ਨੇ ਅਸਲੀ ਮਾਝਾ ਹਵਦਾ ਕੀ ਆ। ਅਸੀਂ ਅੱਜ ਤਾਂ ਸੇਵਾ ਵੇਖੀ ਨਾ ਅਟੀ ਤੇ ਜਦਨ ਅਸਲੀ ਸੇਵਾ ਦੇ ਅਸੀਂ ਆਏ ਨਾ ਫੜਾਣੇ ਨੁਕਸਾਨ ਘੱਟ ਕੀਤਾ ਪੁੱਤ ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ। ਤੇ ਜਿੰਨੀਆਂ NGO ਆ ਰੱਬ ਦਾ ਵਾਸਤਾ ਪੰਜਾਬ ਪੂਰੀ ਜਹਾਜ ਸ਼ਬਦ ਨਹੀਂ ਆਉਂਦਾ ਤੁਸੀਂ ਕਸਿਆਲਾ ਬਣਾ ਦੇ ਲੱਗੇ। ਮਦਦ ਦੇ ਨਾਂ ਤੇ ਕੋਈ ਤਰਤੀਬ ਬਣਾਓ ਕੋਈ ਤਰੀਕਾ ਕਰ ਆਪਣਾਓ ਜਿਹੜਾ ਆਉਂਦਾ ਮੂੰਹ ਚੋਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ ਕੋਈ ਤਰਤੀਬ ਐ ਸਾਡੀ 1 ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੇ ਐ ਜੀਓ ਬਣਾ ਲੀਆਂ ਇਹ ਉਹ ਐਕਟਰਾਂ ਨੂੰ ਵੀ ਸਾਡੀ ਪੀ ਦੀ ਭਰਾਓ ਸੇਵਾ ਕਰਨੀ ਕੋਈ ਤਰਤੀਬ ਬਣਾਓ ਉਹ ਇਹ ਰੀਲਾਂ ਦੁਆਲੇ ਜਿਨ੍ਹਾਂ ਚ ਰਹਿੰਦੇ ਨੇ ਨਾ ਪਾਣੀ ਨਹੀਂ ਚੜਦਾ ਉਹਨਾਂ ਚ ਇਹਨਾਂ ਨੂੰ ਸਵਾਦ ਨਹੀਂ ਆਉਂਦਾ ਆ ਜਨਾਲਾ ਨਹੀਂ ਖੁੱਲਣਾ ਇੱਥੇ ਰਾਸਲੀ ਰਸਦ ਦੀ ਕੀ ਇੱਕ ਦਾਣਾ ਕਣਕ ਦਾ ਨਹੀਂ ਅੱਗੇ ਚਾਹਣ ਦਾ ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾਰ ਜਾ ਕੇ ਜਿਹੜਾ ਹਾਲ ਬਣਾ ਤਾ ਨਾ ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ ਜਿਹੜਾ ਜਿਹੜਾ ਸੱਚੀ ਨੁਕਸਾਨ ਹੋਇਆ ਸਾਡੇ ਵੱਲੋਂ ਮਾਫੀ ਭਰਾ ਉਹ ਦੀ ਜਿਹੜਾ ਸੱਚੀ ਜਿਹੜਾ ਫਸਿਆ ਪਿਆ ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋਂ ਤੇਰਾ ਗਵਾਂਢੀ ਹੋ ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡਾ ਵਸਾਬੇ ਨਹੀਂ ਜਾਣਦੇ ਤੇ ਜਿੰਨੇ ਐਨਜੀਓ ਬਾਏ ਭੱਡੀ ਦੇ ਕੋਈ ਨਿੱਕੀ ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜਾਣ ਨੂੰ ਨਹੀਂ ਜਠਾਂਦੀ ਉਹ ਭਰਾਓ ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਇਹ ਕੰਮ ਨੂੰ ਪੰਜਾਬ ਕਰਵਾਨੇ ਸੱਚਿਆ ਹੈ ਸਾਡੇ ਚ ਇੱਕ ਡਿਸਪਲਿਨ ਹੋਣਾ ਚਾਹੀਦਾ ਹੈ ਕਿਹੜੇ ਕੰਮ ਨੂੰ ਤਰਪਿਆ ਹੈ ਮੰਨਿਆ ਭਰਾ ਤੁਹਾਡੀਆਂ ਵੱਡੀਆਂ ਨੇ ਜੀ ਉਹ ਸਾਰਿਆਂ ਦੀਆਂ ਪਰ ਅਸੀਂ ਇੱਕ ਸੰਘਰਸ਼ੀਲ ਜਥੇ ਬੰਦੀਆਂ ਸਾਡੇ ਬਣਵਾ ਪੇਚੀਆਂ ਬਰਬਾਦ ਨਹੀਂ ਹੋਣੀਆਂ ਸਾਡੇ ਕੋਰੀਲਾ ਨਹੀਂ ਬਣਨੀ ਆ ਇੱਥੇ ਆਹ ਬੰਦੇਆਂ ਤਰ੍ਹਾਂ ਆਪਣੇ ਨਮਾਇंदे ਭੇਜੋ ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ ਪਰ ਨਹੀਂ ਲੋਕਾਂ ਨੇ ਮਜਬੂਰ ਕੀਤਾ ਆ ਅੱਜ ਹੀ ਹੋਏਗਾ ਇਥੇ ਜਿੱਥੇ ਜਿੰਨੇ ਡੁੱਬਣਾ ਨਹੀਂ ਤੇ دریا ਜਾ ਕੇ ਡੁੱਬਦੇ ਫਿਰੋ ਪੰਜਾਬ ਤੇ ਹੜਾ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ ਪਰ ਜਿਹੜਾ ਹਾਲ ਤੋਂ ਹੀ ਬਣਾ ਦੇ ਲੱਗੇ ਨਾ ਲੋਕਾਂ ਦਾ ਪੰਜਾਬ ਸਦੀਆਂ ਨਹੀਂ ਉੱਠਣਾ ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋ ਪਹੁੰਚਦੀ ਨਹੀਂ ਉਥੇ ਲੈ ਲੈ ਲੈਣਾ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ ਜਿਦਾ ਸਰਕਾਰੀ ਰਾਸ਼ਨ ਵੰਡਿਆ ਜਾਂਦਾ ਦਾ 2-2 ਰੁਪਏ ਵਾਲਾ ਸਾਡੀ ਮਿਹਨਤ ਦੀ ਕਮਾਈ ਹੈ ਯਾਰ ਜਿਹੜੀ ਅਸੀਂ ਟਰਾਲੀਆਂ ਹੀ ਪਾਪਾ ਲੈ ਆਉਂਦੇ ਤੁਹਾਡੇ ਲਈ ਆਹੀ ਪੈਚ ਹਰਾਮੀ ਹੈ ਇੱਥੇ ਹਰਾਮ ਦੀ ਕਮਾਈ ਹੈ ਸਾਡੀ ਕੋਈ ਨਾ ਪਿਉ ਆਇਆ ਉਹਦਾ ਤੇ ਸਿਰ ਪਾੜ ਕੇ ਰਹਾਤਾ ਉਹਦਾ ਦਿਮਾਗ ਹੀ ਲਿਆਇ ਨੀ ਦੂਰ ਆਇਆ ਤੁਹਾਡੇ ਕੋਲੇ ਤੇ ਮਾਚੀ ਦੀ ਧਰਤੀ ਸੂਰਬੀਰਾ ਦੀ ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਹੈ ਕੋਈ ਇੱਥੋਂ ਰਸਤਾ ਕਹਿੰਨੇ ਜਾਣੀ ਐ ਜਨਾਲੇ ਚ ਜਿੰਨੇ ਜਾਣਾ ਸਾਡੇ ਉਤੋਂ ਦੀ ਨਾਂ ਕਿ ਚਲ ਜੇ ਜਿੰਨੇ ਟਪਾਉਣਾ ਜਾ ਕੇ ਖਾਵੇ ਜਾ ਕੇ ਛਤਰ ਪੜਾਵੇ ਜਾ ਕੇ ਸਿਰ ਪਰ ਅਸੀਂ ਇੱਥੇ ਬੈਠੇ ਇਹਨਾਂ ਨੂੰ ਦੱਸਾਂਗੇ ਹੁਣ ਤੇ ਮਾਝਾ ਹੁੰਦਾ ਕੀ ਹੈ ਬੜੇ ਬੇਥੇਰੀਆ ਬਣ ਗਿਆ ਰੀਣਾ ਮਾਝਾ ਮਾਝਾ ਅਸੀਂ ਵੀ ਮਾਝੇ ਦੇ ਹਾਂ ਆਈ ਇੱਥੇ ਸ਼ਰਾਹੀ ਨੂੰ ਤੇਰੇ ਫਿਰਦੇ ਪਰ ਆਲਾਕਾ ਮਾਜਾ ਨਹੀਂ ਰਿਹਾ ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ ਹੁਣ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ ਇਹਨਾਂ ਅਜੇ ਤੱਕ ਸਿਖਾਂ ਦੀ ਸੇਵਾ ਵੇਖੀ ਏ ਕੁਝ ਜੜਵਾ ਵੀ ਵੇਖਣਗੇ ਹੁਣ ਹੁਣ ਬੈਰ ਵੀ ਵੇਖਣਗੇ ਹੁੰਦਾ ਕੀ ਐ ਇੱਥੇ ਹੁਣ ਸਾਰੇ ਤੇ ਫੇਰ ਮਸਰਾ ਕੇ ਹਲਣਾ ਨਹੀਂ ਤਾਂ ਇੱਥੋਂ ਇੱਕ ਤੁਨਾਲੀ ਨਾਲ ਇਧਰ ਨਾਲ ਇਧਰ ਨਾਲ ਅਗਲੇ ਨਾਲ ਪਿਛਲੇ ਸਾਬ ਇੱਥੇ ਇਕੱਠੇ ਹੁਣ ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾ ਬਣਾਉਂਦਾ ਨਹੀਂ ਤੁਰਿਆ ਯਾਰ ਖਾਦੋ ਕੀ ਤੁਹਾਡੇ ਵਾਲੀ ਤੇ ਰੀਲਾ ਬਣਾਉਣ ਦਾ ਟਾਈਮ ਹੈ ਵਿਊ ਲੈਣ ਦਾ ਟਾਈਮ ਹੈ ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮ ਹੀ ਤੁਰੇ ਅਸੀਂ ਭਾਂਚੋ ਲੈ ਕੇ ਦਸ-ਦਸ ਬੰਦੇ ਨਾਲ ਚਾਰ-ਚਾਰ ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਆਂਦੀ ਇਹ ਕਿਹੜੀ ਸੇਵਾ ਆਂਦੀ ਹੈ ਜਲੂਸ ਘੜਦਾ ਫੜ ਕੇ ਪੰਜਾਬ ਦਾ ਜਿਹੜਾ ਰੋਡ ਬੰਦ ਭਰਾਵੋ ਤੋਂ ਮਾਫੀ ਪਰ ਦੋ ਦਿਨਾਂ ਅਜ ਕੋਈ ਨਹੀਂ ਮਰਦਾ ਜੇ ਉਹਨੇ ਚਾਇਆ ਨਾ ਤੇ ਇੱਥੇ ਬੈਠੇ ਮਰ ਜਾਣਾ ਜੇ ਮਾਲਕ ਨੇ ਚਾਇਆ ਨਾ ਤੇ ਤੁਸੀਂ ਦੋ ਦਿਨਾਂ ਚ ਮਾਰਨੇ ਚਾਹਦੇ ਰੱਬ ਦਾ ਵਾਅਦਾ ਦੋ ਦਿਨ ਸਪਲਾਈ ਬੰਦ ਕਰ ਦਿਓ ਹਰ ਚੀਜ਼ ਨਹੀਂ ਬੰਦ ਕਰ ਦਿਓ ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਅਜੇ ਵੀ ਇਹਨੇ ਜੋ ਕਿ ਅਸੀਂ ਆਕੇ ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ ਤੈਨੂੰ ਵੀ ਮਿਲ ਜਾਊਗਾ ਪਰ ਉੱਤੋਂ ਬੜਾ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ ਭਾਈ ਛੇ ਦਿਨ ਸੋਨੇ ਆ